ਜਾ ਬਬਰ ਕਾਲਸਰ ਰੈਟਡ ਟੈਰਨ ਮੋਡਿਊਲ ਦੇਖੋ ਬਸ ਕੀਤਾ ਗਿਆ ਚਾਰ ਬਲੌਕ ਨੇ 99 ਕੈਲੀਬਰ ਦੇ ਔਰ 2 PX5 3.0 ਬੋਰ ਕੈਲੀਬਰ ਦੇ ਰੈਪਰਸ ਨੇ ਇਸ ਫ੍ਰੇਮ ਦੇ ਕਲਾਉਡ ਜ਼ੀਰੋ ਟੋਲਰੈਂਸ ਪਾਲਸੀ ਅਟਾ ਰਿਵੀਜ਼ਨ ਪੂਰੀ ਸਬਸਿਸ ਦਾ ਹੋ ਪੂਰਾ ਹੋ ਗਿਆ ਹੈ ਕਿੱਤਾ ਬਬਰ ਖਾਲਸਾ ਨਾਲ ਰਿਲੇਟਡ ਟੈਰਰ ਮੋਡਿਊਲ ਦੇਖੋ ਬੰਦ ਕੀਤਾ ਗਿਆ ਹੈ ਲੋ ਔਰ 6 ਸੂਪਰ ਸਟਿਕੇਟਡ ਵੈਪਨ ਜਿਹੜੇ ਆ ਉਹ ਬਰਾਮ ਕੀਤੇ ਗਏ 4 ਬਲੌਕ ਨੇ 9mm ਕੈਲੀਬਰ ਦੇ ਔਰ 2 PX5 ਜਿਹੜੇ 0.30 ਕੈਲੀਬਰ ਦੇ ਵੈਪਨਸ ਨੇ ਕਬੜੀ ਸੂਪਰ ਸਟਿਕੇਟਡ ਦੇ ਮੈਨ ਸਭੇ ਜਾ ਕੇ ਲਿਥਲ ਵੈਪਨਸ ਨੇ ਔਰ ਜਿਹੜਾ ਬੇਸਿਕ ਇਹਦੇ ਵਿੱਚ ਇੱਕ ਜਿਹੜਾ ਇਹਨਾਂ ਦਾ ਟੈਨਸ ਬਬਰਖਾਲਸਾ ਦਾ ਜਿਹੜਾ ਇੱਥੇ ਕੰਮ ਕਰ ਰਿਹਾ ਬੰਦਾ ਉਹ ਸੁਣਿਆ ਗਿਆ ਉਹਦਾ ਨਾਮ ਹੈਗਾ ਵੰਕਾਰ ਸਿੰਘ ਏਰੀਅਸ ਸਟਾਫ ਸਨ ਆਫ ਰਾਮ ਸਿੰਘ ਬਰੇਜ ਲਾਲ ਉਸਪਤ ਵੀ ਇਸ ਪੇਤਾ ਅਮਰਸਰੂ ਦੇ 18 ਸਾਲ ਦੇ ਜਿਹੜੇ ਮੁੰਡਾ ਆਸ ਟੂ ਪਾਸ ਹੈ ਦੇ ਪੜਾਈ ਕਰ ਰਿਹਾ ਪਰ ਇਹ ਦੋਂ ਨੋਮਰੀ ਜਾ ਕੇ ਇਹਨਾਂ ਨਾਲ ਅਸੋਸੀਏਟ ਹੋ ਗਿਆ ਇਹਦਾ ਸਾਰਾ ਮੋਡਿਊਲ ਹੈ ਬਾਹਰੋਂ ਬੈਠਾ ਯੂਕੇ ਬੇਸ ਦਾ ਇੰਗਲੈਂਡ ਬੇਸਡ ਧਰਮ ਸਿੰਘ ਜੀ ਅਡਿਆ ਸਰਮਾ ਸੰਧੂ ਸਨੋ ਮੇਜਰ ਸਿੰਘ ਵਿਲੇਤ ਨੂੰ ਵਕਲਾ ਅਮਰਸਰ ਰੂਰਲ ਇਹ ਜੋਗੇਟ ਬਹੁਤ ਟੌਪ ਟੈਰਸ ਸਰਵਿੰਦਰ ਰਿੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ ਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਪੁਸ਼ ਕੀਤੀਆਂ ਗਈਆਂ ਕਨਸਾਈਨਮੈਂਟ ਦੇ ਥਰੂ ਵੈਪਨਸ ਨੇ ਔਰ ਇਹ ਜਿਹੜੀ ਮੁਰਲੀ ਖੁਸ਼ੀ ਕਿਉਂ ਹੀ ਆਇਆ ਵੀ ओंकार ਸਿੰਘ ਨੇ ਰਿਸੀਵ ਕਰਕੇ ਅੱਗੇ ਇੱਕ ਹੋਰ ਕਿਸੇ ਨੂੰ ਇਹ ਡਿਲੀਵਰੀ ਦੇਣੀ ਸੀ ਜੋ ਕਿ ਕਟਾਊਟ ਬਣਾਏ ਜਾਂਦੇ ਆ ਇਹਨਾਂ ਟੈਰਰ ਮੋਡਿਊਲਸ ਤੋਂ ਵੱਲੋਂ ਉਹ ਇਹਨਾਂ ਚਾਪ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹਿਟਲਰਸ ਨੇ ਪਰ ਮਸਤੂ ਵੀ ਕਾਫੀ ਕੇਸਸ ਦੇ ਵਿੱਚ ਫਿਕਰ ਹੋਇਆ ਔਰ ਇਹ ਜਿਹੜੀ ਐਕਟੀਵਿਟੀਜ਼ ਨੇ ਇਹਦੇ ਇੱਥੇ ਗਰਾਊਂਡ ਲੈਵਲ ਦੇ ਬੰਦੇ ਨੇ ਉਹਨਾਂ ਨੇ ਰੂਸ ਕਰਕੇ ਆਪਣਾ ਨੈਟਵਰਕ ਇਹ টেরਰਿਸਟ ਐਕਟੀਵਿਟੀਜ਼ ਨੂੰ ਅ ਬढ़ावा ਦੇਣ ਵਾਸਤੇ ਇਹ ਤਜਰਬਾ ਹੋਇਆ ਕਿ ਇਹ ਅਜੇ ਡਿਸਟਰਬ ਹੋ ਰਹੀਆਂ ਸੀ ਪਰ ਬਹੁਤ ਵਧੀਆ ਕੰਮ ਹੋਇਆ ਸਾਡੀ ਟੀਮ ਲੀਡ ਬਾਇ ਮਿਸਟਰ ਰਵਿੰਦਰਪਾਲ ਸਿੰਘ ਸੀਬੀਆਈ ਇਨਵੈਸਟੀਗੇਸ਼ਨ ਸਾਡੇ ਐਸਪੀ ਜਗਵਿੰਦਰ ਸਿੰਘ ਸੰਤੂ ਸਾਹਿਬ ਐਡੀਸਬੀ ਇਨਵੈਸਟੀਗੇਸ਼ਨ ਯਾਦਵਨ ਸਰ ਸਿੰਘ ਐਸਬੀ ਇਨਵੈਸਟੀਗੇਸ਼ਨ ਇੰਸਪੈਕਟਰ ਮੋਨੋਦੀਪ ਤੇ ਉਹਨਾਂ ਦੀ ਟੀਮ ਉਨੇ ਬੇਹਤ ਵਧੀਆ ਕੰਮ ਕੀਤਾ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜਿਹਨੂੰ ਅੰਜਾਮ ਦਿੱਤਾ ਗਿਆ ਔਰ ਇਸ ਦੇ ਨਾਲ ਜਿਹੜਾ ਇਹ ਡੈਰਸ ਮੋਡਿਊਲ ਪੂਰੇ ਦਾ ਪੂਰਾ ਬਸਟ ਹੋਇਆ ਸਪੈਸ਼ਲੀ ਇਹਦੇ ਨਾਲ ਕ੍ਰਾਈਮ ਰੁਕਦਾ ਔਰ ਜਿਹੜੇ ਇੰਨੇ ਸਸ ਡਿਸਟ੍ਰਿਕਟਡ ਵੈਪਨਸ ਨੇ ਹੋ ਮਾੜੇ ਅੰਸਾਂ ਦੇ ਹੱਥ ਨਹੀਂ ਲੱਗਦੇ ਤੇ ਕ੍ਰਾਈਮ ਜਿਹੜਾ ਹਿਨियस ਕ੍ਰਾਈਮ ਹੀ ਵਧਣਾ ਹੁੰਦਾ ਜਾਣਾ ਹੁੰਦਾ ਜੋ ਆਪਾਂ ਸਮਝਦੇ ਆ ਉਹਨੂੰ ਪ੍ਰੋਵੈਂਟ ਕੀਤਾ ਜਾਂਦਾ ਹੈ। ਦਰਹਿਨਾਂ ਦੀ ਕੋਈ ਕੋਈ ਟਾਰਗੇਟ ਸਰਕ ਨਹੀਂ ਹੈ। ਬੰਦੇ ਨੂੰ ਨਹੀਂ ਪਤਾ ਅੱਗੇ ਕੱਡਾ ਉੱਪ ਸੀਗੇ ਜਿਨ੍ਹਾਂ ਨੂੰ ਇਹਨਾਂ ਨੇ ਹੈਂਡਓਵਰ ਕਰਨੇ ਸੀ ਪਰ ਪਹਿਲਾਂ ਹੀ ਆਪਣੀ ਪੁਲਿਸ ਟੀਮ ਨੇ ਬੜੀ ਕੁਸਤਦੀ ਨਾਲ ਇਹਨਾਂ ਨੂੰ ਫੜ ਲਿਆ ਹੈ ਤੇ ਬਾਕੀ ਦੀ ਪੁੱਛਗਿੱਛ ਜਾਰੀ ਹੈ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਸਾਰੇ ਐਂਗਲ ਸੋ that ਜਿਹੜੇ ਨਾਲ ਇਹ ਹੋਰ ਗਰਾਊਂਡ ਲੈਵਲ ਤੇ ਇੱਥੇ ਫੁੱਟ ਸੋਲਜਰਸ ਨੇ ਉਹਨਾਂ ਨੂੰ ਕਾਬੂ ਕੀਤਾ ਜਾ ਸਕਦਾ ਸਰ ਮਾਨਸਿੰਦੂ ਦਾ ਦੇਵਨ ਜ਼ਿਕਰ ਆ ਉਹਨਾਂ ਪਹਿਲਾਂ ਵੀ ਕਈ ਕੇਸਾਂ ਦੇ ਜਿਵੇਂ ਜਿਦਾਂ ਜ਼ਿਕਰ ਕੀਤਾ ਉਹਨਾਂ ਦੀ ਐਕਟੀਵਿਟੀ ਉਹ ਕਿਸ ਤਰ੍ਹਾਂ ਕਨੈਕਟਡ ਸੀਗਾ ਉਹਦੇ ਬਾਕੀ ਵੀ ਬੰਦੇ ਸਰ ਜਿਹੜਾ ਮੈਂਦੇ ਏਰੀਆ ਦੇ ਵਿੱਚ ਉਹਦੇ ਹਸਪਤਾਲ ਕੀ ਹੁੰਦੀ ਹੈ ਕਿ ਆਪ ਤੁਹਾਨੂੰ ਆ ਇਸ ਏਰੀਆ ਦਾ ਬੰਦਾ ਹੈ ਜੀ ਤੇ ਉਹ ਨੇਚਰਲੀ ਉਹਨਾਂ ਕੋਲ ਬੰਦੇ ਨਾਲ ਲਿੰਕ ਹੋ ਜਾਂਦੇ ਆ ਜਿਵੇਂ ਆਪਾਂ ਸਾਰੇ ਪੁਰਾਣੇ ਮੋਡਿਊਲ ਚ ਵੀ ਦੇਖਿਆ ਬਟ ਮੇਨ ਗੱਲ ਹੈ ਕਿ ਇਹ ਸਾਡਾ 6 ਵੈਪਨਸ ਦੀ ਰਿਕਵਰੀ ਨਾ ਪ੍ਰੋਵੈਂਸ਼ਨ ਬੜੀ ਵੱਡੀ ਹੋਈ ਹੈ ਔਰ ਜਿਹੜਾ ਦੂਜੀ ਗੱਲ ਮਨਸੂਬੇ ਆਪਾਂ ਨੂੰ ਪਤਾ ਹੀ ਕ੍ਰਾਸ ਬਾਰਡਰ ਜਿਹੜੇ ਐ ਡਿਸਟਰਬੈਂਸ ਪੈਦਾ ਕਰਦੀ ਆਪਣੇ ਗੁਰੂਪਦੇ ਵਿੱਚ ਉਹਦੇ ਚੋਂ ਲੱਗੇ ਰਹਿੰਦੇ ਐ ਔਰ ਜਿਹੜੇ ਭੋਲੇ ਭਾਲੇ ਲੋਕ ਨੇ ਮੰਨਦੇ ਕਿ ਐਸਿਆਂ ਚ ਆ ਕੇ ਤੇ ਆਪ ਫਸ ਜਾਂਦੇ ਆ ਠੀਕ ਸਰ ਇਹ ਲੈ ਕੇ ਆਇਆ ਜਿਹੜਾ ਅਰੈਸਟ ਕੀਤਾ ਤੁਸੀਂ ਇਹਨੂੰ ਰੱਖਿਆ ਸੀ ਜਾਂ ਇਹ ਲੈ ਕੇ ਆਇਆ ਇਹ ਲੈ ਕੇ ਆਇਆ ਜੀ ਬਾਰਡਰ ਤੋਂ ਤੇ ਰਸਤੇ ਕੀ ਇਹ ਜਿੱਥੇ ਰਿਸਰਕਟ ਕੀਤਾ ਗਿਆ ਔਰ ਬੜਾ ਅੱਛਾ ਆਪਰੇਸ਼ਨ ਨੂੰ ਉਜਾਗ ਦਿੰਦਾ ਸਾਡੀ ਟੀਮ ਸਰੇ ਕੋਈ ਵਟਸਐਪ ਦੀ ਲੋਕੇਸ਼ਨ ਵਗੈਰਾ ਕਿਤੇ ਚਾਹੀਏ ਸਾਹਮਣੇ ਕੇ ਜਿਹੜੇ ਦਿਖਦੇ ਜਾਣ ਕਿਉਂਕਿ ਤੁਸੀਂ ਪੇਸਟ ਕੀਤਾ ਜੀ ਉਹਦੇ ਵਿੱਚ ਨਹੀਂ ਵਟਸਐਪ ਦੀ ਜੇ ਗੱਲ ਨਹੀਂ ਆਈ ਉਹ ਚੱਲ ਰਿਹਾ ਹੈ ਹੋਰ ਅਲੱਗ-ਅਲੱਗ ਇਹਨਾਂ ਨੇ ਜਿਹੜੇ ਐਪਸ ਯੂਜ਼ ਕੀਤੇ ਜ ਉਹਨਾਂ ਦੇ ਕੰਮ ਕਰ ਰਹੇ ਨੇ ਸਿਰਫ ਕਿਰੇ ਤੰਕੀ ਸੰਗਠਨ ਵੱਲੋਂ ਮੈਂ ਭੇਜੇਗੇ ਸਾਰੇ ਬੱਬਰਖਾਲਸਾ ਵੱਲੋਂ ਮੈਂ ਤੁਹਾਨੂੰ ਦੱਸੇ ਇੰਟਰਨੈਸ਼ਨਲ ਲੈਜਰਾ ਕਰਮ ਸਿੰਘ ਇਹ ਯੇਰ ਕਰਮਾ ਸੰਧੂ ਹੈ ਯੂਕੇ ਬੇਸਡ ਦੇ ਦਰਸੇ ਮੋਰ ਹਰਮਿੰਦਰ ਰਿੰਦੇ ਦੇ ਨਾਲ ਕਾਫੀ ਇੱਕ ক্লোਜ਼ ਅਸੋਸੀਏਟ ਆ ਹੋ ਰਹੇ ਕਾਫੀ ਐਕਟਿਵਲੀ ਵਰਕ ਕਰ ਸਰ ਇਥੇ ਟਾਰਗੇਟ ਕੇਰੇ ਕੇਰੇ ਸੀ ਕਿ ਸਭ ਨੇ ਟਾਰਗੇਟਸ ਨਹੀਂ ਅਜੇ ਤੱਕ ਕਲੀਅਰ ਹੋਏ ਕਿ ਜਿਹੜਾ ਬੰਦਾ ਫੜਿਆ ਗਿਆ ਵੈਪਨਸ ਕੀ ਇਹਨੇ ਸੀਪ ਕੀਤਾ ਤੇ ਅੱਗੇ ਉਚਾਣੇ ਸੀ ਦੇਣੇ ਸੀ ਉਸ ਤੋਂ ਪਹਿਲਾਂ ਹੀ ਇਹ ਬੰਦਾ 잡ੂ ਹੋ ਗਿਆ ਬਟ ਅਸੀਂ ਡੈਫੀਨਿਟਲੀ ਇੱਥੇ ਕੰਮ ਕਰ ਰਹੇ ਆਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਅਗਲੇ ਜਿਹੜਾ ਇਹਦਾ ਫੋਲਡ ਹੈ ਬੋਲੇ ਸਰ ਪੁੱਛਣ ਸਿਰ ਕਿੱਥੇ ਆਪਾਂ ਕੀ ਯੂਜ਼ ਕਰਦੇ ਜਿਸ ਤੇ ਕਾਫੀ ਸਵਸਥੀ ਕਿ ਵੈਪਨਸ ਨਹੀਂ ਟੈਰਰਿਸ ਐਕਟੀਵਿਟੀ ਵਾਸਤੇ ਡੈਫੀਨਿਟਲੀ ਮੈਂ ਤਾਂ ਕਹਿੰਦਾ ਜਿਹਨਾਂ ਨੇ ਯੂਜ਼ ਕਰਨੇ ਬਹੁਤ ਕਰਨੇ ਸੀ ਜੀ ਬਹੁਤ ਅਧਰੋਈ ਪੁਲਫਾਨੀ ਨਹੀਂ ਇਹਨੇ ਲਿਥਲ ਵੈਪਨ ਮੰਗਵਾਉਂਦਾ ਸਾਰੇ ਪਾਕਿਸਤਾਨ ਤੋਂ ਆਏ ਨੇ ਸਰ ਸਾਰੇ ਉਧਰੋਂ ਆਏ ਜੀ ਟੋਟਲ ਡਰੋਨ ਰਾਹੀਂ ਔਰ ਕਾਫੀ ਬਦ ਲੇਟੈਸਟ ਵੈਪਨ ਅੱਛਾ ਸਰ ਇਹ ਐਡਾ ਚੱਲ ਰਿਹਾ ਹੋਰ ਵੀ ਲੋਕ ਸ਼ਾਮ ਹੋਣ ਦੀ ਉਮੀਦ ਹੈ ਕਿਉਂਕਿ ਇਕੱਲੇ ਕਰ ਨਹੀਂ ਸਕਦਾ ਡੈਫੀਨਿਟਲੀ ਜੀ ਇਹ ਤਾਂ ਦੇਖੋ ਮੈਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਇਹਨੇ ਰਸੀਬ ਕੀਤੀ ਕਨਸਾਈਨਮੈਂਟ ਉਹਨੂੰ ਪਿੱਕ ਕਰਕੇ ਤੇ ਅੱਗੇ ਕਿਉਂਕਿ ਅੱਜ ਕੱਲ ਇਹ ਕਟਆਊਟਸ ਰੱਖਦੇ ਆ ਜਿੱਦਾਂ ਇੱਕ ਬੰਦਾ ਜਾ ਰਿਹਾ ਨੂੰ ਦੂਜੇ ਦਾ ਨਹੀਂ ਪਤਾ ਹੁੰਦਾ ਉਹਨੂੰ ਫਿਰ ਕਿ ਲੈਂਡਮਾਰਕ ਦਿੱਤਾ ਜਾਂਦਾ ਹੋਰ ਦਿੱਤਾ ਜਾਂਦਾ ਉਸ ਤੇ ਅਸੀਂ ਕੰਮ ਕਰਦੇ ਆਂ ਸਰ ਫਿਰ ਇਹ ਮੇਡ ਪਾਕਿਸਤਾਨ ਮੇਡ ਦਨੀਆਂ ਇਹ ਜਿੱਦਾਂ ਇੱਕ ਤਕਰੀ ਦੇ ਨਾਮ ਮੇਡ ਸੀ ਕਿ ਕਿਸ ਕੰਟਰੀ ਦੇ ਸਾਰੇ ਬਲੌਕ ਵਗੈਰਾ ਤੁਹਾਨੂੰ ਪਤਾ ਪਾਕਿਸਤਾਨ ਮੇਡ ਤਾਂ ਨਹੀਂ ਹੁੰਦੇ ਵੀ ਐਕਸਪਾਈਰ ਵੀ ਬੜਾ ਸਫਿਸਟੀਕੇਟਡ ਮੈਸੇਜ ਉਹ ਇਸ ਤਰ੍ਹਾਂ ਦਾ ਆਟੋਮੈਟਿਕ ਫਾਇਰ ਵੀ ਕਰਦਾ ਸੋ ਡੈਫੀਨਿਟਲੀ ਬਾਰੂ ਹੁੰਦੇ ਨੇ ਤੇ ਵਾਇਆ ਪਾਕਿਸਤਾਨ ਨੂੰ ਜਿਹੜੇ ਗੈਰਲੈਗਲ ਗਰੁੱਪਸ ਨੇ ਉਹਨਾਂ ਦੇ ਅਹਾਂਹੇ ਪੁਸ਼ਿਨ ਕੀਤਾ ਜਾਂਦਾ ਬਲਕਿ ਕਲਸਤਾਂ ਗਿਆ ਚੱਲਦੇ ਰਹਿੰਦੀ ਹੈ ਇਨਵੈਸਟੀਗੇਸ਼ਨ ਤੇ ਵੀ ਲੂਮਿਨੇਸ਼ਨ ਦੇ ਬੁਣਗੀਆਂ ਤੇ ਇਸ ਦੀ ਕਾਮਯਾਬੀ ਇਹ ਜਿਹੜੀ ਸੀਗੀ ਕبھی ਜੇ ਆਮ ਤੌਰ ਤੇ ਕੋਈ ਘਟਨਾ ਹੋ ਜਾਂਦੀ ਫਿਰ ਉਹਨਾਂ ਨੇ ਇਹ ਪਹਿਲਾਂ ਤੁਸੀਂ ਇਹਨਾਂ ਨੂੰ ਅਰੈਸਟ ਕਰਦੇ ਇਹਨਾਂ ਨੂੰ ਕਿੰਨੀ ਕਾਮਯਾਬੀ ਮੰਨਦੇ ਨੇ ਟੀਮ ਦੇ ਸੋ ਦੇਖੋ ਬਹੁਤ ਵਧੀਆ ਕਾਮਯਾਬੀ ਇਹ ਦੇਖੋ ਪ੍ਰੋਵੈਂਸ਼ਨ ਇਜ਼ ਬੈਟਰ ਦੈਨ ਕਿਓਰ ਬਚਤਾਂ ਬਹੁਤ ਜ਼ੋਰ ਲੱਗਦਾ ਪ੍ਰिवेंट ਕਰਨਾ ਹੀ ਪੁਲਿਸ ਦਾ ਸਭ ਤੋਂ ਫਸਟ ਰੋਲ ਹੈ ਪ੍ਰੋਵੈਂਸ਼ਨ ਐਂਡ ਡਿਟੈਕਸ਼ਨ ਆਫ ਕਰਾਈਮ ਸਾਡਾ ਹਰਫਾ ਮੇਨ ਜਿਹੜਾ ਮੁੱਦੇ ਹੁੰਦਾ ਹੈ ਔਰ ਸਾਡੇ ਜੋ ਟੀਮ ਨੇ ਕੰਮ ਕੀਤਾ ਬਹੁਤ ਹੀ ਸਲਾਗਾ ਜੋ ਹੈ ਔਰ ਮੈਂ ਮੈਮ ਬਰੀ ਪ੍ਰਾਊਡ ਆਫ ਦਿਸ ਸਰ ਇੱਕ ਸਟੂਡੈਂਟ ਹੋ ਕੇ ਕਿਵੇਂ ਇਹਦੇ ਵਿੱਚ ਇਨਵੋਲ ਹੋ ਕੋਈ ਚੱਲ ਰਹੀ ਹੈ ਗੱਲ ਤੁਹਾਨੂੰ ਪਤਾ ਹੀ ਹੈ ਉਹ ਲਾਲਚ ਔਰ ਸੋਸ਼ਲ ਮੀਡੀਆ ਜਿਹੜੀ ਬੰਦੇ ਨੂੰ ਟਰੈਕਿੰਗ ਔਰ ਉਹ ਲੱਭਣਾ ਕਿ ਕਿਸ ਬੰਦੇ ਦੀ ਕਿਹੋ ਜੀ ਸੋਚ ਹੈ ਕਿਹੋ ਜੀ ਪ੍ਰਵਿਰਤੀ ਹੈ ਕਿ ਤੋਂ ਕਿ ਲੋਕ ਜੁੜਦੇ ਰਹਿੰਦੇ ਹੈ ਇਮਰਾਨਾ ਇੱਥੇ ਕੋਈ ਮੁਕਦਮਾ ਵੀ ਨਹੀਂ ਹੈ ਬਟ ਜਿਹੜੀ ਕਲਾਸਟਰ ਤੋਂ ਗੱਲਾਂ ਆ ਜਾਂਦੇ ਆ ਲੋਰਮੈਂਟ ਆਫ ਮਨੀ ਐਂਡ ਜਿਹੜੀ ਸੋਸ਼ਲ ਮੀਡੀਆ ਦੇ ਵਿੱਚ ਕੋਈ ਬਹੁਤੀ ਸੁਚਨ ਸ਼ਕਤੀ ਨਹੀਂ ਹੈ ਉਹ ਵੀ ਆਪਾਂ ਐਨਲਿਟਿਕ